ਆ ਤੇ ਆਹ ਟੈਂਕੀ ਵਿੱਚ ਪਾਣੀ ਪਾ ਕੇ ਤੇ ਇਹਦੇ ਨਾਲ ਗੁਜ਼ਾਰਾ ਕਰੀਦਾ। ਠੀਕ ਹੈ ਜੀ। ਨਾ ਮੇਰੇ ਕੋਲ ਲੈਟਰਿੰਗ ਹੈ, ਨਾ ਬਾਥਰੂਮ ਹੈ। ਠੀਕ ਹੈ ਜੀ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਵੀਰ ਸਿੰਘ, Wattan Di Mitti CHANNEL। ਅੱਜ ਅਸੀਂ ਪਹੁੰਚੇ ਹਾਂ ਪਿੰਡ ਹਰਦੋਰਵਾਲ ਕਲਾਂ, ਜਿੱਥੇ ਹੜ੍ਹ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਬਾਕੀ ਏਰੀਆ 'ਚ ਤੇ ਬਹੁਤ ਜ਼ਿਆਦਾ ਸੰਗਤ ਨੇ ਸੇਵਾ ਕੀਤੀ ਹੈ, ਬੜਾ ਕੁਝ ਪ੍ਰਸ਼ਾਸਨ ਨੇ ਵੀ ਬਹੁਤ ਕੁਝ ਕੀਤਾ, ਪਰ ਅਸੀਂ ਜਿੱਥੇ ਪਹੁੰਚੇ ਹਾਂ ਇੱਥੇ ਅਜੇ ਤੱਕ ਕੋਈ ਇਹਨਾਂ ਵੀਰਾਂ ਦੀ ਸਾਰ ਲੈਣ ਨਹੀਂ ਆਇਆ। ਇੰਨੇ ਹਾਲਾਤ ਇੱਥੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੜ੍ਹ ਦੇ ਨਾਲ। ਤੇ ਆਪਾਂ ਰਣਜੀਤ ਸਿੰਘ ਦੇ ਘਰ ਪਹੁੰਚੇ ਹਾਂ। ਆਪਾਂ ਰਣਜੀਤ ਸਿੰਘ ਦੇ ਪਰਿਵਾਰ ਨਾਲ, ਰਣਜੀਤ ਸਿੰਘ ਨਾਲ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ ਰਣਜੀਤ ਸਿੰਘ ਜੀ।
ਹਾਂਜੀ, ਅਸੀਂ ਧੰਨਵਾਦੀ ਹਾਂ ਜੀ ਤੁਹਾਡੇ ਚੈਨਲ ਦਾ, ਜਿਹੜੇ ਸਾਡੇ ਕੋਲ ਆਏ ਨੇ, ਠੀਕ ਹੈ ਜੀ, ਤੇ ਗਰੀਬਾਂ ਦੀ ਸਾਰ ਲਈ ਆ, ਕਿਉਂਕਿ ਸਾਡੇ ਕੋਲ ਇੱਥੇ ਮਤਲਬ ਕੋਈ ਨਾ ਤੇ ਪ੍ਰਸ਼ਾਸਨ ਦਾ ਬੰਦਾ ਕੋਈ ਆਇਆ, ਨਾ ਕੋਈ। ਹੜ੍ਹ ਨਾਲ ਬਹੁਤ ਨੁਕਸਾਨ ਹੋਇਆ ਜੀ ਇੱਥੇ।
ਜੀ।
ਤੇ ਧੰਨਵਾਦੀ ਹਾਂ ਤੁਹਾਡੇ, ਠੀਕ ਹੈ ਜੀ। ਹੜ੍ਹ ਦਾ ਪਾਣੀ ਇੱਥੇ ਮਤਲਬ ਬਹੁਤ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਅੱਛਾ, ਤੁਹਾਡੇ ਕੋਲ ਅਜੇ ਤੱਕ ਕੋਈ ਨਹੀਂ ਆਇਆ?
ਸਾਡੇ ਕੋਲੋਂ ਕੋਈ ਨਹੀਂ ਆਇਆ, ਕੋਈ ਮਤਲਬ ਸਰਕਾਰ ਵੱਲੋਂ ਸਰਵੇ ਆਏ ਸੀਗੇ। ਮਤਲਬ ਕੋਠਿਆਂ ਦੀ ਕੋਈ ਫੋਟੋਆਂ ਫਾਟੋਆਂ ਖਿੱਚ ਕੇ ਲੈ ਗਏ।
ਅੱਛਾ ਜੀ। ਤੁਹਾਡਾ ਕੀ ਕੀ ਨੁਕਸਾਨ ਹੋਇਆ? ਜ਼ਿਆਦਾ ਨੁਕਸਾਨ ਤੁਹਾਡਾ ਘਰ ਦਾ ਹੋਇਆ?
ਸਾਡਾ ਜੀ ਇੱਕ ਘਰ ਦਾ ਨੁਕਸਾਨ ਆ, ਮਤਲਬ ਘਰ ਦੀਆਂ ਛੱਤਾਂ ਜਿਹੜੀਆਂ ਚੋਣ ਡੀਆਂ ਸੀ, ਠੀਕ ਹੈ ਜੀ।
ਜੀ।
ਆਓ ਤੁਹਾਨੂੰ ਦੱਸਦੇ ਹਾਂ, ਮਤਲਬ ਘਰ ਦੀਆਂ।
ਆਹ ਵੀ ਰਣਜੀਤ ਸਿੰਘ ਦਾ ਘਰ ਹੈ ਜੀ।
ਦੇਖੋ ਜੀ, ਆਹ ਘਰ ਦੀਆਂ ਵੇਖ ਲਓ ਜੀ।
ਆਹ ਵੇਖੋ ਜੀ।
ਤਰੇੜਾਂ ਆ ਚੁੱਕੀਆਂ ਪੂਰੀਆਂ, ਸਾਰੇ ਘਰ ਜਿਹੜਾ ਪੂਰਾ ਡੈਮੇਜ ਹੋ ਗਿਆ ਵਾ। ਠੀਕ ਹੈ ਜੀ। ਬਿਲਕੁਲ ਮਤਲਬ ਵੀ ਇਹ ਆ ਵੀ ਹਾਲਤ ਬਹੁਤ ਖਸਤਾ ਹੋ ਗਈ ਆ। ਠੀਕ ਹੈ ਜੀ। ਇਹ ਕਿਸੇ
ਆ ਵੀਰ ਦੇ ਅਜੇ ਤੱਕ ਬਾਲੇ ਆ ਜੀ।
ਕੱਚੇ ਬਾਲੇ ਆ ਜੀ, ਦੇਖ ਲਓ ਜੀ।
ਸਾਰੀਆਂ ਵੇਖੋ ਜੀ, ਤਰੇੜਾਂ ਪੈ ਗਈਆਂ।
ਤਰੇੜਾਂ ਪੈ ਚੁੱਕੀਆਂ ਜੀ।
ਬਾਹਰ ਹੜ੍ਹ ਦੇ ਪਾਣੀ ਨਾਲ।
ਹਾਂਜੀ।
ਹਾਂਜੀ।
ਬਾਕੀ ਜਿਸ ਹਿਸਾਬ ਨਾਲ ਸਾਡਾ ਨੁਕਸਾਨ ਹੋਇਆ ਜੀ, ਘਰ ਦੀਆਂ ਉੱਤੋਂ ਮਤਲਬ ਛੱਤਾਂ ਬਿਲਕੁਲ ਚੋਂਦੀਆਂ ਸੀ, ਸਮਾਨ ਜਿਹੜਾ ਬਿਲਕੁਲ ਖਰਾਬ ਹੋ ਗਿਆ ਜੀ। ਇਹ ਤਰਪਾਲਾਂ ਉੱਪਰ ਵੇਖ ਸਕਦੇ ਹੋ ਜੀ, ਉੱਤੇ ਤਰਪਾਲ ਵੀ ਪਈ ਆ ਇਸ ਟਾਈਮ। ਠੀਕ ਹੈ ਜੀ। ਤੇ ਸਾਡਾ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ। ਠੀਕ ਹੈ ਜੀ। ਤੇ
ਇਹ ਸਨ ਜੀ ਸਰਦਾਰ ਰਣਜੀਤ ਸਿੰਘ, ਜਿਨ੍ਹਾਂ ਦਾ ਹੜ੍ਹ ਨਾਲ ਇੰਨਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਮੈਂ ਬੇਨਤੀ ਕਰਦਾ ਹਾਂ ਪ੍ਰਸ਼ਾਸਨ ਅੱਗੇ, ਦਾਨੀ ਸੱਜਣਾ ਅੱਗੇ ਔਰ ਹੋਰ ਸੰਸਥਾ ਅੱਗੇ, ਜਿਨ੍ਹਾਂ ਨੇ ਬਹੁਤ ਜ਼ਿਆਦੀ ਇਲਾਕੇ 'ਚ ਮਦਦ ਕੀਤੀ ਆ, ਇਸ ਵੀਰ ਦੀ ਵੀ ਮਦਦ ਕੀਤੀ ਜਾਵੇ। ਇਸ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਮੈਂ ਰਾਜਵੀਰ ਸਿੰਘ।